Sir, pushup ਦੇ ਰਿਕਾਰਡ ਬਣਾਇਆ ਮੈਂ ਤੇ 80 ਨਕਲ ਪੁਸ਼ਅਪ ਲਾਏ ਨੇ, ਡਿਕਲਾਈਨ ਨਕਲ ਪੁਸ਼ਅਪ 1 ਮਿੰਟ ਦੇ ਵਿੱਚ। ਜੋ ਪਹਿਲਾ ਰਿਕਾਰਡ ਸੀ, ਉਹ ਸੀ ਪਾਕਿਸਤਾਨੀ ਐਥਲੀਟ ਦੇ ਨਾਮ। ਉਹਨਾਂ ਨੇ 71 ਪੁਸ਼ਅਪ ਕੀਤੇ ਸੀ 1 ਮਿੰਟ ਦੇ ਵਿੱਚ।
ਤੁਸੀਂ 80 ਕੀਤੇ। ਇਸ ਤੋਂ ਪਹਿਲਾਂ ਤੁਸੀਂ ਬਰੂਸਲੀ ਦਾ ਵੀ ਰਿਕਾਰਡ ਤੋੜਿਆ ਸੀ?
ਹਾਂਜੀ ਸਰ, ਉਹਨਾਂ ਦਾ ਰਿਕਾਰਡ ਸੀ ਸਰ 83 ਫਿੰਗਰ ਟਿਪ ਪੁਸ਼ਅਪ ਦਾ, 20 ਕਿਲੋ ਭਾਰ ਰੱਖ ਕੇ 1 ਮਿੰਟ ਦੇ ਵਿੱਚ, ਤੇ ਮੈਂ 86 ਪੁਸ਼ਅਪ ਕੀਤੇ ਸੀ। ਤੇ ਉਹ ਗਿਨੀਜ਼ ਬੁੱਕ ਨੇ ਆਪਣੀ ਵੈਬਸਾਈਟ ਤੇ ਅਫੀਸ਼ੀਅਲ ਲਿਖਿਆ ਹੋਇਆ ਵਾ ਕਿ Kuwar is the first person to achieve this record. Sir, 2019 ਦੇ ਵਿੱਚ ਸ਼ੁਰੂਆਤ ਹੋਈ ਇਹਦੀ ਤੇ ਮੈਂ ਜਿਮ ਨਹੀਂ ਗਿਆ ਸਰ ਇੱਦਾਂ ਕਦੇ। ਘਰੇ ਰਹਿ ਕੇ ਮਿਹਨਤ ਕੀਤੀ ਹੈ, ਘਰੇ ਰਹਿ ਕੇ ਪ੍ਰੈਕਟਿਸ ਕਰਦਾ। ਅੱਜ ਵੀ ਉੱਥੇ ਹੀ ਕਰ ਰਿਹਾ ਕੋਠੇ ਦੇ ਉੱਤੇ। ਜੋ ਫੈਡਰੇਸ਼ਨਸ ਨੇ, ਵਰਲਡ ਰਿਕਾਰਡ ਦੀਆਂ ਏਜੰਸੀਆਂ ਨੇ, ਉਹਨਾਂ ਨੇ ਮੈਨੂੰ ਰੈਕਗਨਾਈਜ਼ ਕੀਤਾ ਹੈ। ਮੀਡੀਆ ਤੁਸੀਂ ਸਪੋਰਟ ਕਰ ਰਹੇ ਹੋ ਮੈਨੂੰ ਸ਼ੁਰੂ ਤੋਂ, ਲੋਕ ਸਪੋਰਟ ਕਰ ਰਹੇ ਆ, ਪਰ ਪੰਜਾਬ ਦੀ ਗਵਰਨਮੈਂਟ ਨੇ ਮੈਨੂੰ ਹਲੇ ਤੱਕ ਕੋਈ ਸਪੋਰਟ ਨਹੀਂ ਕੀਤੀ। ਹਾਲਾਂਕਿ ਮੈਨੂੰ ਬਾਹਰੋਂ ਸਰਕਾਰਾਂ ਨੇ ਸਪੋਰਟ ਕੀਤੀ ਹੈ। ਦਿੱਲੀ ਗਵਰਨਮੈਂਟ ਨੇ ਮੈਨੂੰ ਸਵਾਭਿਮਾਨ ਪੁਰਸਕਾਰ ਦਿੱਤਾ ਵਾ, ਦਿੱਲੀ ਤੇ ਮੁੰਬਈ ਦੀ ਸਪੋਰਟਸ ਫੈਡਰੇਸ਼ਨ ਨੇ ਕਰਮਵੀਰ ਚੱਕਰ ਪੁਰਸਕਾਰ ਮਿਲ ਚੁੱਕਿਆ। ਪਰ ਪੰਜਾਬ ਗਵਰਨਮੈਂਟ ਵੱਲੋਂ ਪੁਰਸਕਾਰ ਮਿਲਦੇ ਨੇ, ਭਗਤ ਸਿੰਘ ਪੁਰਸਕਾਰ ਮਿਲਦਾ ਹੈ, ਸਾਡੇ ਮਹਾਰਾਜਾ ਰਣਜੀਤ ਸਿੰਘ ਪੁਰਸਕਾਰ ਮਿਲਦਾ ਹੈ। ਸਰ, ਕੌਨਫੀਡੈਂਸ ਹੈਗਾ ਨਾ, ਨਾ ਡਰੋ ਅਰਸੋ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਇਹ ਸਰ ਡੇਲੀ ਜਦੋਂ ਤੋਂ ਮੈਂ ਪ੍ਰੈਕਟਿਸ ਸ਼ੁਰੂ ਕਰ ਦੇਣੀ ਹੈ, ਹਰੇਕ ਦਿਨ ਮੈਂ ਇਹ ਵਰਡ ਬੋਲਣਾ, ਇਹ ਸਟੇਟਮੈਂਟ ਤੋਂ ਸ਼ੁਰੂ ਕਰਨੀ ਪ੍ਰੈਕਟਿਸ। ਨਾ ਜਿਮ ਗਿਆ ਤੇ ਨਾ ਕੋਈ ਪ੍ਰੋਟੀਨ ਸਪਲੀਮੈਂਟ ਯੂਜ਼ ਕਰਦਾ। ਸੋਸ਼ਲ ਮੀਡੀਆ ਤੇ ਸਰ ਡਾਈਟ, ਅੱਜ ਸਰ ਆਪਣਾ ਰਾਜਮਾ ਬਣੇ ਸੀ ਘਰੇ, ਰਾਜਮਾ ਚਾਵਲ ਖਾਦੇ ਆ, ਨਾਲ ਰੋਟੀ ਖਾਧੀ ਹੈ, ਨਾਲ ਦਹੀਂ ਸੀ।
ਪੰਜਾਬੀਆਂ ਨੇ ਦੁਨੀਆ ਭਰ ਵਿੱਚ ਹਰ ਖੇਤਰ ਵਿੱਚ ਆਪਣਾ ਲੋਹਾ ਮਨਵਾਇਆ ਹੈ ਤੇ ਅੱਜ ਅਜਿਹੇ ਇੱਕ ਨੌਜਵਾਨ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਮਾਝੇ ਦੇ ਇਸ 22 ਸਾਲਾ ਨੌਜਵਾਨ ਨੇ Guinness Book of World Record 'ਚ ਆਪਣਾ ਨਾਮ ਦਰਜ ਕਰਵਾ ਕੇ ਮਾਝੇ ਦਾ ਹੀ ਨਹੀਂ, ਪੰਜਾਬ ਦਾ ਨਹੀਂ, ਬਲਕਿ ਦੇਸ਼ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਹੈ। ਤੋਂ 22 ਸਾਲਾ ਕੁੰਵਰ ਅੰਮ੍ਰਿਤਬੀਰ ਸਿੰਘ। ਭਾਈ, ਸਭ ਤੋਂ ਪਹਿਲਾਂ PTC news ਤੇ ਤੁਹਾਡਾ ਸਵਾਗਤ।
Thank you so much sir, ਤੁਸੀਂ ਇੰਟਰਵਿਊ ਦਾ ਮੌਕਾ ਦਿੱਤਾ ਮੈਨੂੰ।
ਕੁੰਵਰ ਅੰਮ੍ਰਿਤਬੀਰ ਸਿੰਘ, ਤੁਸੀਂ ਸਭ ਤੋਂ ਪਹਿਲਾਂ ਆਪਣੀ ਅਚੀਵਮੈਂਟ ਬਾਰੇ ਦੱਸੋ, ਜਿਹੜੀ ਲੇਟੈਸਟ ਤੁਸੀਂ ਰਿਕਾਰਡ ਬਣਾਇਆ ਹੈ।
ਜੀ ਸਰ, ਮੇਰੇ ਹੁਣ ਤੱਕ 20 ਵਰਲਡ ਰਿਕਾਰਡ ਹੋ ਚੁੱਕੇ ਨੇ ਤੇ ਆਪਣਾ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਨਵਾਂ ਵਰਲਡ ਰਿਕਾਰਡ ਬਣਾਇਆ ਮੈਂ ਪੁਸ਼ਅਪ ਕਰਕੇ ਜੀ।
ਇਹ ਜਿਹੜਾ ਗਿਨੀਜ਼ ਬੁੱਕ 'ਚ ਤੁਹਾਡਾ ਰਿਕਾਰਡ ਆਇਆ, ਕੀ ਰਿਕਾਰਡ ਹੈ ਉਹ?
ਸਰ, ਪੁਸ਼ਅਪ ਦੇ ਰਿਕਾਰਡ ਬਣਾਇਆ ਮੈਂ ਤੇ 80 ਨਕਲ ਪੁਸ਼ਅਪ ਲਾਏ ਨੇ, ਡਿਕਲਾਈਨ ਨਕਲ ਪੁਸ਼ਅਪ ਮੈਂ 1 ਮਿੰਟ ਦੇ ਵਿੱਚ। ਜੋ ਪਹਿਲਾ ਰਿਕਾਰਡ ਸੀ, ਉਹ ਸੀ ਪਾਕਿਸਤਾਨੀ ਐਥਲੀਟ ਦੇ ਨਾਮ। ਉਹਨਾਂ ਨੇ 71 ਪੁਸ਼ਅਪ ਕੀਤੇ ਸੀ 1 ਮਿੰਟ ਦੇ ਵਿੱਚ।
ਤੁਸੀਂ 80 ਕੀਤੇ। ਇਸ ਤੋਂ ਪਹਿਲਾਂ ਤੁਸੀਂ ਬਰੂਸਲੀ ਦਾ ਵੀ ਰਿਕਾਰਡ ਤੋੜਿਆ ਸੀ?
ਹਾਂਜੀ ਸਰ, ਉਹਨਾਂ ਦਾ ਰਿਕਾਰਡ ਸੀ ਸਰ 83 ਫਿੰਗਰ ਟਿਪ ਪੁਸ਼ਅਪ ਦਾ, 20 ਕਿਲੋ ਭਾਰ ਰੱਖ ਕੇ 1 ਮਿੰਟ ਦੇ ਵਿੱਚ, ਤੇ ਮੈਂ 86 ਪੁਸ਼ਅਪ ਕੀਤੇ ਸੀ। ਤੇ ਉਹ ਗਿਨੀਜ਼ ਬੁੱਕ ਨੇ ਆਪਣੀ ਵੈਬਸਾਈਟ ਤੇ ਅਫੀਸ਼ੀਅਲ ਲਿਖਿਆ ਹੋਇਆ ਵਾ ਕਿ Kuwar is the first person to achieve this record.
ਕੁੰਵਰ, ਇਸ ਸਭ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ?
ਸਰ, 2019 ਦੇ ਵਿੱਚ ਸ਼ੁਰੂਆਤ ਹੋਈ ਇਹਦੀ ਤੇ ਮੈਂ ਜਿਮ ਨਹੀਂ ਗਿਆ ਸਰ ਇੱਦਾਂ ਕਦੇ। ਘਰੇ ਰਹਿ ਕੇ ਮਿਹਨਤ ਕੀਤੀ ਹੈ, ਘਰੇ ਰਹਿ ਕੇ ਪ੍ਰੈਕਟਿਸ ਕਰਦਾ। ਅੱਜ ਵੀ ਉੱਥੇ ਹੀ ਕਰ ਰਿਹਾ ਕੋਠੇ ਦੇ ਉੱਤੇ, ਦੇਸੀ ਸਮਾਨ ਦੇ ਨਾਲ, ਦੇਸੀ ਵਰਕਆਊਟ ਇਕਵਿਪਮੈਂਟਸ ਦੇ ਨਾਲ।
ਨਹੀਂ, ਇਹ ਸ਼ੁਰੂਆਤ ਕਿਸ ਤਰ੍ਹਾਂ ਹੋਈ ਮੈਂ ਪੁੱਛ ਰਿਹਾ ਵੀ ਇਹ ਕਿਸ ਤਰ੍ਹਾਂ ਤੁਸੀਂ ਪੁਸ਼ਅਪਸ ਕਰਨਾ ਸ਼ੁਰੂ ਕੀਤਾ ਜਾਂ ਕਿਸ ਤਰ੍ਹਾਂ ਇਹ ਫੁਰਨਾ ਫੁਰਿਆ ਕਿ ਇਸ ਫੀਲਡ ਦੇ ਨਾਲ, ਇਸ ਖੇਤਰ ਦੇ ਨਾਲ ਜੁੜਿਆ ਜਾਵੇ?
ਸਰ, ਪਲੱਸ 2 ਤੋਂ ਬਾਅਦ ਸ਼ੁਰੂਆਤ ਕੀਤੀ ਮੈਂ ਤੇ ਮੈਨੂੰ ਸ਼ੌਂਕ ਸੀ ਸਰ ਫਿਟਨੈਸ ਦਾ ਪਹਿਲਾਂ ਤੋਂ ਹੀ, ਤੇ ਜਦੋਂ ਸ਼ੁਰੂਆਤ ਕੀਤੀ ਤਾਂ ਸਰ ਮੈਨੂੰ ਫਿਰ ਇੱਕ ਰੁਝਾਨ ਜਿਹਾ ਵੱਧ ਗਿਆ ਮੇਰੇ ਇਹ ਗੇਮ ਵਾਲੇ ਪਾਸੇ। ਡੰਡ ਲਾਉਂਦਾ ਲਾਉਂਦਾ ਮੈਂ ਵੀ ਰਿਕਾਰਡ ਬਣਾਉਣ ਲੱਗ ਪਿਆ ਤੇ ਅੱਜ 20 ਵਰਲਡ ਰਿਕਾਰਡ ਬਣਾ ਚੁੱਕਿਆ ਮੈਂ ਪੁਸ਼ਅਪ ਦੇ ਵਿੱਚ।
ਕੀ ਕੀ ਰਿਕਾਰਡ ਬਣਾਏ ਸੀ?
ਪੁਸ਼ਅਪ ਦੀ ਹੈ ਸਰ ਸਾਰੇ ਰਿਕਾਰਡ, ਜਿਸ ਕਰਕੇ ਮੈਨੂੰ ਪੁਸ਼ਅਪ ਮੈਨ ਆਫ ਪੰਜਾਬ ਦਾ ਖਿਤਾਬ ਵੀ ਮਿਲਿਆ ਹੋਇਆ।
ਪਰ ਹੁਣ ਜਿਹੋ ਜਿਹੇ ਤੁਹਾਡੇ ਰਿਕਾਰਡ ਬਣ ਗਏ, ਹੁਣ ਤਾਂ ਪੁਸ਼ਅਪ ਮੈਨ ਆਫ ਇੰਡੀਆ ਹੋ ਤੁਸੀਂ।
ਜਿਵੇਂ ਸਰ ਇੰਡੀਆ ਤਾਂ ਤਾਂ ਕਰੂੰਗਾ ਜੇ ਪੰਜਾਬ ਦੀ ਗੌਰਮੈਂਟ ਮੈਨੂੰ ਸਪੋਰਟ ਕਰੇਗੀ ਪਹਿਲਾਂ। ਇਹ ਤਾਂ ਸਰ ਲੋਕਾਂ ਨੇ ਬਣਾਤਾ ਮੈਨੂੰ ਪੁਸ਼ਅਪ ਮੈਨ ਆਫ ਪੰਜਾਬ ਜਾਂ ਮੇਰੀਆਂ ਅਚੀਵਮੈਂਟ।
ਮਤਲਬ ਆਪਣੀ ਆਪਣੀ ਮਿਹਨਤ ਸਦਕਾ ਤੁਸੀਂ ਇਸ ਮੁਕਾਮ ਤੱਕ ਪਹੁੰਚੇ ਹੋ। ਯਾਨੀ ਜੋ ਤੁਸੀਂ ਰਿਕਾਰਡ ਬਣਾਇਆ ਹੈ, Guinness Book of World Record 'ਚ ਨਾਮ ਦਰਜ ਕਰਵਾਉਣਾ, ਇੱਕ ਰਿਕਾਰਡ ਬਣਾਉਣਾ, ਇਹ ਮਾਇਨੇ ਰੱਖਦੀ ਹੈ ਇਹ ਚੀਜ਼। ਪਰ ਖੁਸ਼ੀ ਹੁੰਦੀ ਜਦੋਂ ਆਪਣੇ ਸੂਬੇ ਦੀ ਸਰਕਾਰ ਉਸ ਚੀਜ਼ ਨੂੰ ਰੈਕੋਗਨਾਈਜ਼ ਕਰੇ। ਹਾਲੇ ਤੱਕ ਪੰਜਾਬ ਸਰਕਾਰ ਨੇ ਸਾਰ ਨਹੀਂ ਲਈ।
ਸਰ, ਰੈਕੋਗਨਾਈਜ਼ ਕੀਤਾ ਮੈਨੂੰ ਲੋਕਾਂ ਨੇ, ਮੀਡੀਆ ਨੇ ਤੇ ਜਾਂ ਮੇਰੀਆਂ ਅਚੀਵਮੈਂਟਸ ਨੇ ਮੈਨੂੰ, ਜੋ ਫੈਡਰੇਸ਼ਨਸ ਨੇ, ਵਰਲਡ ਰਿਕਾਰਡ ਦੀਆਂ ਏਜੰਸੀਆਂ ਨੇ, ਉਹਨਾਂ ਨੇ ਮੈਨੂੰ ਰੈਕੋਗਨਾਈਜ਼ ਕੀਤਾ ਹੈ। ਮੀਡੀਆ ਤੁਸੀਂ ਸਪੋਰਟ ਕਰ ਰਹੇ ਹੋ ਮੈਨੂੰ ਸ਼ੁਰੂ ਤੋਂ, ਲੋਕ ਸਪੋਰਟ ਕਰ ਰਹੇ ਆ, ਪਰ ਪੰਜਾਬ ਦੀ ਗੌਰਮੈਂਟ ਨੇ ਮੈਨੂੰ ਹਾਲੇ ਤੱਕ ਕੋਈ ਸਪੋਰਟ ਨਹੀਂ ਕੀਤੀ। ਹਾਲਾਂਕਿ ਮੈਨੂੰ ਬਾਹਰੋਂ ਸਰਕਾਰਾਂ ਨੇ ਸਪੋਰਟ ਕੀਤੀ ਹੈ। ਦਿੱਲੀ ਗੌਰਮੈਂਟ ਨੇ ਮੈਨੂੰ ਸਵਾਭਿਮਾਨ ਪੁਰਸਕਾਰ ਦਿੱਤਾ ਵਾ, ਦਿੱਲੀ ਤੇ ਮੁੰਬਈ ਦੀ ਸਪੋਰਟਸ ਫੈਡਰੇਸ਼ਨ ਨੇ ਕਰਮਵੀਰ ਚੱਕਰ ਪੁਰਸਕਾਰ ਮਿਲ ਚੁੱਕਿਆ, ਪਰ ਪੰਜਾਬ ਗੌਰਮੈਂਟ ਵੱਲੋਂ ਪੁਰਸਕਾਰ ਮਿਲਦੇ ਨੇ, ਭਗਤ ਸਿੰਘ ਪੁਰਸਕਾਰ ਮਿਲਦਾ ਹੈ, ਸਾਡੇ ਮਹਾਰਾਜਾ ਰਣਜੀਤ ਸਿੰਘ ਪੁਰਸਕਾਰ ਮਿਲਦਾ ਹੈ।
ਪਰ ਤੁਹਾਡਾ ਨਾਮ ਨਹੀਂ ਆਇਆ ਕਿਸੇ ਵੀ ਲਿਸਟ ਦੇ ਵਿੱਚ।
ਸਰ, ਇਹ ਤਾਂ ਸਟੇਟ ਲੈਵਲ ਦੇ ਪੁਰਸਕਾਰ ਹੋ ਗਏ ਆ। 15 ਅਗਸਤ ਤੇ 26 ਜਨਵਰੀ 'ਤੇ ਮੈਨੂੰ ਸਨਮਾਨ ਨਹੀਂ ਕੀਤਾ ਕਿਸੇ ਨੇ। ਕੀ ਕਰ ਸਕਦਾ ਸਰ?
ਮਤਲਬ ਆਪਣੇ ਘਰ 'ਚ ਹਾਲੇ ਤੱਕ ਜੋ ਆਪਣੀ ਅਚੀਵਮੈਂਟਸ ਹੈ ਉਹਨਾਂ ਨੂੰ ਰੈਕੋਗਨਾਈਜ਼ ਆਪਣੀ ਸਰਕਾਰ ਨੇ ਨਹੀਂ ਕੀਤਾ, ਆਪਣੀ ਪੰਜਾਬ ਦੀ ਸਰਕਾਰ ਨੇ ਨਹੀਂ ਕੀਤਾ।
ਨਹੀਂ ਕੀਤਾ ਸਰ। ਮਤਲਬ ਦੁੱਖ ਵੀ ਲੱਗਦਾ ਸਰ ਕਹਿੰਦੇ ਆ।
ਚਲੋ ਹੁਣ ਇਹ ਦੱਸੋ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਲੱਸ 2 ਤੋਂ ਬਾਅਦ ਇਹ ਸ਼ੁਰੂਆਤ ਹੋਈ, ਸਿਰਫ 5 ਸਾਲਾਂ 'ਚ ਹੀ ਤੁਸੀਂ ਇਸ ਮੁਕਾਮ ਤੇ ਪਹੁੰਚ ਗਏ ਕਿ ਇੰਨੇ ਰਿਕਾਰਡ ਗਿਨੀਜ਼ ਬੁੱਕ ਦੇ ਸਮੇਤ ਤੁਸੀਂ 20 ਵਰਲਡ ਰਿਕਾਰਡ ਜਿਹੜੇ ਉਹ ਬਣਾ ਚੁੱਕੇ ਹੋ। ਇਹਦੇ ਲਈ ਕਿੰਨੀ ਕੁ ਸਟਰਗਲ ਕਰਨੀ ਪਈ? ਸਕਸੈਸ ਸਟੋਰੀ ਕੀ ਹੈ? ਇਹ ਪੂਰੇ 5 ਸਾਲਾਂ 'ਚ ਕਿਸ ਤਰ੍ਹਾਂ ਸ਼ੁਰੂਆਤ ਹੋਈ, ਕਿੰਨੀ ਕੁ ਮਿਹਨਤ ਕਰਨੀ ਪਈ?
ਸਰ, ਸਕਸੈਸ ਵੀ ਆ ਤੇ ਸਟਰਗਲ ਵੀ ਚੱਲ ਰਿਹਾ ਹਲੇ ਨਾਲ ਨਾਲ, ਉਹ ਤਾਂ ਚੱਲਦਾ ਹੀ ਰਹਿਣਾ ਜਦੋਂ ਤੱਕ ਆਪਾਂ ਚੋਟੀ 'ਤੇ ਨਹੀਂ ਪਹੁੰਚ ਜਾਂਦੇ। ਤੇ ਪੇਰੈਂਟਸ ਨੇ ਸਪੋਰਟ ਕੀਤੀ ਹੈ ਸਰ। ਸਟਰਗਲ ਸਟੋਰੀ, ਮੈਂ ਪਲੱਸ 2 ਤੋਂ ਬਾਅਦ ਸ਼ੁਰੂ ਕੀਤਾ। ਬੜੀਆਂ ਸਰ ਡਿਫੀਕਲਟੀਆਂ ਆਉਂਦੀਆਂ ਨੇ ਬੰਦੇ ਦੇ ਲਾਈਫ ਦੇ ਵਿੱਚ, ਅੱਜ ਵੀ ਆ ਰਹੀਆਂ ਨੇ ਸਰ।
ਕੀ ਕੀ ਮੁਸ਼ਕਲਾਂ ਨੇ?
ਸਰ, ਮੁਸ਼ਕਲਾਂ ਜਿਵੇਂ ਫਾਈਨੈਂਸ਼ੀਅਲ ਪ੍ਰੋਬਲਮ ਆਉਂਦੀ ਹੈ ਸਾਨੂੰ ਸਪੋਰਟਸਮੈਨਾਂ ਨੂੰ, ਹਰੇਕ ਸਪੋਰਟਸਮੈਨ ਨੂੰ ਆਉਂਦੀ ਹੈ, ਫਾਈਨੈਂਸ਼ੀਅਲ ਹੈਲਪ ਦੀ ਜ਼ਰੂਰਤ ਹੁੰਦੀ ਹੈ। ਜੇ ਫਾਈਨੈਂਸ਼ੀਅਲ ਹੈਲਪ ਹੋਏਗੀ ਤਾਂ ਅਸੀਂ ਹੋਰ ਵੀ ਪਲੈਟਫਾਰਮ 'ਤੇ ਪਹੁੰਚ ਸਕਦੇ ਹਾਂ, ਪਰ ਨਾ ਤਾਂ ਪਲੈਟਫਾਰਮ ਮਿਲਿਆ ਅਤੇ ਨਾ ਫਾਈਨੈਂਸ਼ੀਅਲ ਸਪੋਰਟ ਮਿਲੀ ਕਿਤੋਂ। ਹਾਲੇ ਵੀ ਉਹੀ ਦਿੱਕਤ ਆ ਰਹੀ ਹੈ ਸਰ।
ਬਸ ਕਰ।
ਸਰ, 2020 'ਚ ਮੈਂ ਪਹਿਲਾ ਰਿਕਾਰਡ ਬਣਾਇਆ ਆਪਣਾ।
ਕੀ ਸੀ ਉਹ?
ਨਕਲ ਪੁਸ਼ਅਪ ਦਾ ਸਰ।
ਅੱਛਾ।
ਫਿਰ 2020 'ਚ ਦੂਸਰਾ ਬਣਾਇਆ, 23 'ਚ ਤੀਸਰਾ ਬਣਾਇਆ, 24 'ਚ ਫਿਰ ਮੈਂ ਸਰ ਬਣਾਉਣਾ ਹੀ ਸ਼ੁਰੂ ਕਰਤੇ। 24 ਦੇ ਵਿੱਚ ਸਰ ਜਿਉਂ ਮੈਂ ਪੰਜਵੇਂ ਰਿਕਾਰਡ ਤੋਂ ਤੁਰਿਆ, 20 ਤੱਕ ਪਹੁੰਚ ਗਿਆ।
ਅੱਛਾ, ਕਿੰਨੀ ਪ੍ਰੈਕਟਿਸ ਕਰਦੇ ਰਹੇ ਰੋਜ਼ਾਨਾ? ਕੀ ਰੂਟੀਨ ਕੀ ਰਹਿੰਦਾ ਤੁਹਾਡਾ?
ਸਰ, ਹਰ ਇੱਕ ਰਿਕਾਰਡ ਦੀ ਮੈਂ 21 ਦਿਨ ਪ੍ਰੈਕਟਿਸ ਕਰਦਾ, ਬਸ ਬਸ 21 ਦਿਨ, 22ਵੇਂ ਦਿਨ ਸਰ ਰਿਕਾਰਡ ਅਟੈਂਪਟ ਕਰ ਦੇਣਾ। ਉਹ ਪਰਮਾਤਮਾ ਦਾ ਨਾਂ ਲੈ ਕੇ ਸਰ, ਇੱਕ ਮੇਰਾ ਵਰਡ ਆ, ਨਾ ਡਰੋ ਅਰਸੋ ਜਬ ਜਾਏ ਲੜੋ ਨਿਸ਼ਚੈ ਕਰ ਆਪਣੀ ਜੀਤ ਕਰੋ, ਬਸ ਸਰ।
ਰਿਕਾਰਡ ਤਿਆਰ ਕਰ ਦਿੰਦੇ ਆਪਾਂ?
ਜੀ ਜੀ ਸਰ, ਹਾਂਜੀ।
ਇੰਨਾ ਕੌਨਫੀਡੈਂਸ ਕਿਸ ਤਰ੍ਹਾਂ?
ਸਰ, ਕੌਨਫੀਡੈਂਸ ਹੈਗਾ ਨਾ, ਨਾ ਡਰੋ ਅਰਸੋ ਜਬ ਜਾਏ ਲੜੋ ਨਿਸ਼ਚੈ ਕਰ ਆਪਣੀ ਜੀਤ ਕਰੋ। ਇਹ ਸਰ ਡੇਲੀ ਜਦੋਂ ਤੋਂ ਮੈਂ ਪ੍ਰੈਕਟਿਸ ਸ਼ੁਰੂ ਕਰ ਦੇਣੀ ਹੈ, ਹਰੇਕ ਦਿਨ ਮੈਂ ਇਹ ਵਰਡ ਬੋਲਣਾ, ਇਹ ਸਟੇਟਮੈਂਟ ਤੋਂ ਸ਼ੁਰੂ ਕਰਨੀ ਪ੍ਰੈਕਟਿਸ, ਇਹ ਸਟੇਟਮੈਂਟ।
ਇਹ ਗੁਰਬਾਣੀ ਦੀ ਤੁਕ ਹੈ, ਗੁਰੂ ਸਾਹਿਬ ਦਾ।
ਜੀ ਸਰ, ਹਾਂਜੀ। ਉਹਨਾਂ ਨੇ ਸਰ ਕਿਹਾ ਹੈ ਕਿ ਜਦੋਂ ਮੈਦਾਨ ਤੁਸੀਂ ਮਿੱਥ ਲਿਆ ਤਾਂ ਬਸ ਲੜਦੇ ਰਹੋ ਬਸ ਹੁਣ।
ਪ੍ਰੈਕਟਿਸ ਕਿੰਨੀ ਦੇਰ ਰਹਿੰਦੀ ਰੋਜ਼?
ਸਰ, 3 3.5 ਘੰਟੇ।
ਕੀ ਰੂਟੀਨ ਕੀ ਰਹਿੰਦੀ ਦੱਸੋ, ਡਾਈਟ ਕੀ ਰਹਿੰਦੀ ਹੈ?
ਡਾਈਟ ਸਰ ਘਰ ਦੀ ਖੁਰਾਕ ਆ ਸਰ, ਨਾ ਜਿੰਮ ਗਿਆ ਅਤੇ ਨਾ ਕੋਈ ਪ੍ਰੋਟੀਨ ਸਪਲੀਮੈਂਟ ਯੂਜ਼ ਕਰਦਾ। ਸੋਸ਼ਲ ਮੀਡੀਆ 'ਤੇ ਸਰ ਡਾਈਟ ਅੱਜ ਸਰ ਆਪਣਾ ਰਾਜਮਾਂਹ ਬਣੇ ਸੀ ਘਰੇ, ਰਾਜਮਾਂਹ ਚਾਵਲ ਖਾਧੇ ਆ, ਨਾਲ ਰੋਟੀ ਖਾਧੀ ਹੈ, ਨਾਲ ਦਹੀਂ ਸੀ ਬਸ।
ਕੀ ਕੀ ਡਾਈਟ ਰਹਿੰਦੀ ਹੈ? ਕੋਈ ਨੌਨ ਵੈਜ ਵਗੈਰਾ?
ਨੋਨ ਵੈਜ ਸਰ ਨਹੀਂ, ਓਕੇਸ਼ਨਲੀ ਹੈ।
ਅੱਛਾ, ਬਹੁਤ ਘੱਟ।
ਬਹੁਤ ਘੱਟ ਸਰ।
ਅੱਛਾ, ਜਿਹੜਾ ਫਿਰ ਇਹ ਸਾਡੇ ਜ਼ਿਆਦਾਤਰ ਪ੍ਰਚਾਰ ਕੀਤਾ ਜਾਂਦਾ ਪ੍ਰੋਟੀਨ ਖਾਓ, ਆਹ ਖਾਓ, ਉਹ ਖਾਓ, ਉਹ ਮਤਲਬ ਕੋਈ ਫਾਇਦਾ ਨਹੀਂ ਹੈ?
ਨਹੀਂ ਨਹੀਂ ਸਰ, ਮੇਰੇ ਕੋਲ ਨਾ ਸੋਸ਼ਲ ਮੀਡੀਆ 'ਤੇ ਮੇਰੇ ਫੋਲੋਅਰ ਨੇ, ਚਲੋ ਲੋਕ ਪਿਆਰ ਕਰਦੇ ਆ।
ਚਾਹੋਗੇ, ਤੁਹਾਡੇ ਭਤੀਜੇ ਨੇ, ਤੁਹਾਡੇ ਬੱਚੇ ਨੇ ਬੜੀ ਵੱਡੀ ਮੱਲ ਮਾਰੀ ਹੈ, ਕਿੰਨਾ ਕੁ ਪਰਿਵਾਰ ਨੂੰ ਇਸ ਗੱਲ ਤੇ ਮਾਣ ਹੈ?
ਮਾਣ ਤੇ ਜਦੋਂ ਆਪਾਂ ਲੰਘਦੇ ਆ, ਕਿਤੇ ਜਾਂਦੇ ਆ, ਉਹ ਕਹਿੰਦੇ ਕੁੰਵਰ ਦਾ ਚਾਚਾ ਜਾਂਦਾ, ਕੁੰਵਰ ਦਾ ਪਾਪਾ ਜਾਂਦਾ ਨਾਲ। ਹੁਣ ਪਾਪਾ ਸਾਰੀ ਸੁਸਾਇਟੀ ਦੇ ਵਿੱਚ ਸਾਨੂੰ ਚੰਗੀ ਇੱਜ਼ਤ ਦਵਾਈ ਇਹਨੇ।
ਮਤਲਬ ਪਛਾਣ ਇਹਦੇ ਕਰਕੇ ਹੋ ਗਈ।
ਬਿਲਕੁਲ, ਕਿਉਂਕਿ ਬੱਚਿਆਂ ਦੇ ਨਾਲ ਪਛਾਣ ਮਾਪਿਆਂ ਦੀ ਹੁੰਦੀ ਹੈ ਜੀ, ਤੇ ਇਹਨੇ ਪਛਾਣ ਦੇ ਵਿੱਚ ਸਾਡਾ ਨਾਮ ਬਹੁਤ ਅੱਗੇ ਲਿਆਂਦਾ ਜੀ।
ਇਹ ਜਦੋਂ ਇਹਨੇ ਸ਼ੁਰੂ ਕੀਤਾ ਸੀ, ਲੱਗਦਾ ਸੀ ਕਿ ਇਸ ਲੈਵਲ ਤੱਕ ਪਹੁੰਚ ਜੂਗਾ?
ਇਹ ਨਹੀਂ, ਉਦੋਂ ਨਹੀਂ ਸੀ ਲੱਗਦਾ। ਉਦੋਂ ਤੇ ਆਪਾਂ ਵੀ ਇਹਨੂੰ ਕਿਹਾ ਸੀ ਕਿ ਤੂੰ ਕਿਹੜੀ ਸਾਈਡ ਪੈ ਗਿਆ, ਪੜ੍ਹਨ ਵੱਲ ਕਾਕਾ ਧਿਆਨ ਦੇ। ਪਰ ਇਹ ਕਹਿੰਦਾ ਕਿ ਮੈਂ ਆਪਣੀ ਗੇਮ ਵੀ ਨਾਲ ਜਾਰੀ ਰੱਖਣੀ ਹੈ। ਤੇ ਅਸੀਂ ਫਿਰ ਜਦੋਂ ਇਹਨੇ ਪਹਿਲਾ ਰਿਕਾਰਡ ਬਣਾਇਆ, ਆਪਾਂ ਇਹਦੇ ਨਾਲ ਸ਼ੁਰੂ ਹੋ ਗਏ ਵੀ ਇਹਨੇ ਮਿਹਨਤ ਕਰ ਰਿਹਾ, ਦੂਜੀ ਸੁਸਾਇਟੀ 'ਚ ਮਾੜੀਆਂ 'ਚ ਨਹੀਂ ਜਾ ਰਿਹਾ। ਤੇ ਫਿਰ ਮਾਂ ਪਿਓ ਵੀ ਚਾਹੁੰਦਾ ਕਿ ਚੰਗੇ ਥਾਂ ਜਾਏ ਬੱਚਾ ਜੀ।
ਹੁਣ ਤੱਕ ਕਿੰਨੇ ਜ਼ਿਆਦਾ ਮਦਦ ਕੀਤੀ ਹੈ ਕਿਸੇ ਸੁਸਾਇਟੀ ਨੇ, ਕੋਈ ਸੰਸਥਾ ਨੇ, ਕਿਸੇ ਖਾਸ ਨੇ?
ਮਦਦ ਵਾਲੀ ਗੱਲ ਤਾਂ ਇਦਾਂ ਹੈ ਜੀ ਕਿ ਅਜੇ ਤੱਕ ਤੇ ਵੈਸੇ ਕਿਸੇ ਨੇ ਨਹੀਂ ਕੀਤੀ, ਪਰ ਮੈਂ ਇੱਕ ਗੱਲ ਧਿਆਨ 'ਚ ਲਿਆਉਣਾ ਚਾਹੁੰਦਾ ਮੀਡੀਆ ਥਰੂ। ਸਾਡੇ ਨਾ ਪ੍ਰਧਾਨ ਮੰਤਰੀ ਸਾਹਿਬ ਸ੍ਰੀ ਨਰਿੰਦਰ ਮੋਦੀ ਜੀ, ਇਹਨਾਂ ਨੇ ਮਨੀਪੁਰ ਸਟੇਟ ਦਾ ਇੱਕ ਮੁੰਡਾ ਸੀ, ਉਹਨੇ 2 ਕਿ 3 ਵਰਲਡ ਰਿਕਾਰਡ ਬਣਾਏ ਸੀ। ਉਹਦੇ ਘਰ ਪ੍ਰਧਾਨ ਮੰਤਰੀ ਸਾਹਿਬ ਗਏ ਆ, ਸਟੇਟ ਦੇ ਮੁੱਖ ਮੰਤਰੀ ਸਾਹਿਬ ਗਏ ਆ, ਉਹਨੂੰ ਸਰਕਾਰੀ ਨੌਕਰੀ ਦਿੱਤੀ ਹੈ ਬੱਚੇ ਨੂੰ ਜਾ ਕੇ, ਤੇ ਉਹਦੀ ਪੈਸੇ ਪੱਖੋਂ ਵੀ ਬਹੁਤ ਮਦਦ ਕੀਤੀ ਹੈ। ਉਹ ਮਣੀਪੁਰ ਸਟੇਟ ਦਾ ਸੀ। ਇੱਕ ਪੰਜਾਬ ਦਾ ਕੁੰਵਰ ਅੰਮ੍ਰਿਤਬੀਰ ਆ, ਜਿਹਨੇ 20 ਤੋਂ ਪਲੱਸ ਜਿਹੜੇ ਆ ਵਰਲਡ ਦੇ ਰਿਕਾਰਡ ਬਣਾਏ ਨੇ ਤਾਂ ਆਪਣਾ ਨਾਂ ਇੰਡੀਆ 'ਚ ਰੋਸ਼ਨ ਕੀਤਾ। ਪਰ ਇਹਦੇ ਘਰ ਜਾਂ ਇਹਨੂੰ ਮਿਲਣ ਵਾਸਤੇ ਕਦੀ ਕੋਈ ਹਲਕਾ ਵਿਧਾਇਕ, ਪੰਜਾਬ ਦੇ ਮੁੱਖ ਮੰਤਰੀ ਸਾਹਿਬ,
ਮਤਲਬ ਪ੍ਰਧਾਨ ਮੰਤਰੀ, ਮੁੱਖ ਮੰਤਰੀ ਦੂਰ ਦੀ ਗੱਲ, ਐਮਐਲਏ ਤੱਕ ਨਹੀਂ ਪਹੁੰਚਿਆ।
ਕੋਈ ਐਮਐਲਏ ਸਾਹਿਬ ਤੀਕ ਨਹੀਂ ਅਜੇ ਤੱਕ ਗਏ ਜੀ, ਪੁੱਛਿਆ ਹੀ ਨਹੀਂ ਕਦੀ ਕਿਸੇ ਨੇ। ਕੁਝ ਕਿਲੋਮੀਟਰਾਂ ਤੇ ਸਾਡੇ ਇਲੈਕਸ਼ਨ ਹੋਣ ਡਈ ਹੈ, ਉੱਥੇ ਸਾਰਾ ਮੀਡੀਆ ਗਿਆ, ਉੱਥੋਂ ਮੁੱਖ ਮੰਤਰੀ ਸਾਹਿਬ ਸਾਡੇ ਪਿੰਡ ਤੋਂ 2 ਕਿਲੋਮੀਟਰ ਦੀ ਦੂਰੀ ਤੇ ਰੋਜ਼ ਲੰਘਦੇ ਆ ਇਸ ਵੇਲੇ, ਪਰ ਮੁੱਖ ਮੰਤਰੀ ਸਾਹਿਬ ਨੇ ਕਦੀ ਜ਼ਰੂਰੀ ਨਹੀਂ ਸਮਝਿਆ ਕਿ ਇੱਥੇ ਕਿਲੋਮੀਟਰ ਤੇ ਕੁੰਵਰ ਅੰਮ੍ਰਿਤਬੀਰ ਦਾ ਘਰ ਪੈਂਦਾ।
ਕਿੱਦਾਂ ਫਿਰ ਤਾਂ ਹੋਰ ਵੱਡੀਆਂ ਮੱਲਾਂ ਮਾਰੀਆਂ ਜਾ ਸਕਦੀਆਂ?
ਬਿਲਕੁਲ ਸਰ, ਨਾਲੇ ਮੈਂ ਇੱਕ ਗੱਲ ਹੋਰ ਧਿਆਨ 'ਚ ਲਿਆਉਣਾ ਚਾਹੁੰਦਾ, ਇਹ ਨਹੀਂ ਮੈਂ ਫਿਟਨੈਸ ਦੇ ਵਿੱਚ ਹੀ ਕੰਮ ਕਰ ਰਿਹਾ, ਇਸ ਦੇ ਨਾਲ ਨਾਲ ਸੋਸ਼ਲ ਵਰਕ ਕਰ ਰਿਹਾ। ਸਟੱਡੀ ਮੈਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰਤੀ ਹੈ, MA ਕਰ ਰਿਹਾ ਹੁਣ ਪੋਲੀਟੀਕਲ ਸਾਇੰਸ ਦੇ ਵਿੱਚ। ਮਤਲਬ ਇਹ ਨਹੀਂ ਕਿ ਸਟੱਡੀ ਪਿੱਛੋਂ ਮੈਂ ਪਿੱਛੇ ਰਹਿ ਰਿਹਾ, ਨਾਲ ਨਾਲ ਸਟੱਡੀ ਵੀ ਕੰਟੀਨਿਊ ਕਰ ਰਿਹਾ।
ਕਿਸੇ ਵੀ ਸੰਸਥਾ ਨੇ ਹਾਲੇ ਤੱਕ ਮਾਨ ਸਤਿਕਾਰ ਨਹੀਂ ਕੀਤਾ।
ਸਰ, ਦਿੱਲੀ ਗੁਰਦੁਆਰਾ ਕਮੇਟੀ ਨੇ ਸਨਮਾਨ ਕੀਤਾ ਮੈਨੂੰ, ਆਪਣੀ SGPC ਨੇ ਸਨਮਾਨ ਕੀਤਾ, ਕਿਸੇ ਗੌਰਮੈਂਟ ਪਾਰਟੀ ਨੇ, ਕਿਸੇ ਗੌਰਮੈਂਟ ਬੋਡੀ ਨੇ ਮੈਨੂੰ ਸਨਮਾਨ ਨਹੀਂ ਕੀਤਾ ਸਰ।
ਦੁੱਖ ਹੈ ਇਸ ਗੱਲ ਦਾ।
ਸਰ ਕਿਉਂ ਨਹੀਂ ਹੋਏਗਾ ਸਰ? ਮਤਲਬ ਮੈਂ ਕੋਈ ਮੰਗ ਨਹੀਂ ਰਿਹਾ ਕਿ ਮੈਨੂੰ ਬਈ ਮੈਂ ਕਾਬਿਲ ਨਹੀਂ ਹਾਂ, ਜਾਂ ਤਾਂ ਮੈਂ ਕਾਬਿਲ ਨਾ ਹੋਵਾਂ ਫਿਰ ਮੈਂ ਮੰਗਦਾ ਚੰਗਾ ਵੀ ਨਹੀਂ ਲੱਗਦਾ, ਪਰ ਜਦੋਂ ਕਾਬਿਲ ਹਾਂ ਮੈਂ, ਕਾਬਲੀਅਤ ਸਾਰੀ ਦੁਨੀਆ ਦੇਖ ਰਹੀ ਹੈ, ਮੀਡੀਆ ਸਪੋਰਟ ਕਰ ਰਿਹਾ, ਫਿਰ ਤੁਸੀਂ ਨਾ ਕਰੋ ਕਿਤੇ ਨਾ ਕਿਤੇ ਫਿਰ ਗਲਤੀ ਮੇਰੀ ਥੋੜ੍ਹੀ ਹੈ।
ਨਹੀਂ ਫਿਰ ਸਰਕਾਰ ਅੰਮ੍ਰਿਤਬੀਰ ਸਿੰਘ 22 ਸਾਲਾ ਦਾ ਸਕਸੈਸ ਮੰਤਰਾ ਕੀ ਹੈ?
ਸਰ ਉਹੀ ਕਹੂੰਗਾ ਕਿ ਦੇਹ ਸ਼ਿਵਾ ਬਰਮੋਹੇ ਹੈ, ਸ਼ੁਭ ਕਰਮਣ ਤੇ ਕਬਹੂ ਨਾ ਡਰੋ, ਨਾ ਡਰੋ ਅਰਸੋ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ।
ਨਿਸ਼ਚੈ ਕਰ ਆਪਣੀ ਜੀਤ ਕਰੋ। ਬਿਲਕੁਲ 22 ਸਾਲਾ ਕੁੰਵਰ ਅੰਮ੍ਰਿਤਬੀਰ ਸਿੰਘ, ਜਿਸ ਨੇ ਪੁਸ਼ਅਪਸ ਦੇ ਵਿੱਚ ਵੀ ਵਰਲਡ ਰਿਕਾਰਡ ਬਣਾਏ, 3 ਵਾਰ Guinness Book of World Record ਦੇ ਵਿੱਚ ਨਾਮ ਦਰਜ ਕਰਵਾ ਕੇ ਆਪਣੇ ਪਰਿਵਾਰ ਦਾ, ਆਪਣੇ ਸੂਬੇ ਦਾ, ਆਪਣੇ ਦੇਸ਼ ਦਾ ਸਿਰ ਮਾਣ ਦੇ ਨਾਲ ਉੱਚਾ ਕੀਤਾ, ਨਾਮ ਰੋਸ਼ਨ ਕੀਤਾ। ਚਾਹੇ ਮਹਾਰਾਸ਼ਟਰ ਸਰਕਾਰ ਜਾਂ ਫਿਰ ਦਿੱਲੀ ਸਰਕਾਰ ਵੱਲੋਂ ਕੁੰਵਰ ਦੀ ਇਸ ਉਪਲਬਧੀ ਨੂੰ ਰੈਕੋਗਨਾਈਜ਼ ਕੀਤਾ ਗਿਆ, ਚਾਹੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁੰਵਰ ਅੰਮ੍ਰਿਤਬੀਰ ਸਿੰਘ ਦਾ ਮਾਣ ਸਤਿਕਾਰ ਕੀਤਾ ਗਿਆ, ਹੌਸਲਾ ਅਫਜ਼ਾਈ ਕੀਤੀ ਗਈ, ਪਰ ਇਸ ਗੱਲ ਦਾ ਮਲਾਲ ਕੁੰਵਰ ਅਤੇ ਉਸਦੇ ਪਰਿਵਾਰ ਨੂੰ ਜ਼ਰੂਰ ਹੈ ਕਿ ਆਪਣੇ ਹੀ ਸੂਬੇ ਸਰਕਾਰ ਵੱਲੋਂ ਉਸ ਦੀਆਂ ਇਹਨਾਂ ਅਚੀਵਮੈਂਟਸ ਦੀ ਅਣਦੇਖੀ ਕੀਤੀ ਗਈ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.